ਸਾਰਾ ਜ ਚਰਚੇ ਗੱਲ ਚੈਕਿੰਗ ਕੀਤੀ ਗਈ ਹੈ ਸਕੂਲ ਬੱਸਾਂ ਦੀ ਅੱਜ ਅਸੀਂ ਸਰਕਾਰੀ ਕਨੈਸ ਕੰਟਰੀ ਸਕੂਲ ਰੇਲਵੇ ਮੰਡੀ ਸ਼ਹਿਰਪੁਰ ਦੇ ਵਿੱਚ ਜਿਹੜਾ ਲੜਕੀਆਂ ਦਾ ਸਕੂਲ ਹੈ ਉੱਥੇ ਬੱਸਾਂ ਦੀ ਸਰਪ੍ਰਾਈਜ਼ ਚੈਕਿੰਗ ਕਰਨ ਵਾਸਤੇ ਆਏ ਆ ਇਹਦੇ ਦੋ ਕਾਰਨ ਆ ਇੱਕ ਕਾਰਨ ਤੇ ਇਹ ਆ ਕਿ ਅਵੇਅਰਨੈਸ ਵਾਸਤੇ ਵੀ ਕਿਸੇ ਨੂੰ ਪਤਾ ਨਾ ਲੱਗੇ ਕਿ ਕਿਸ ਟਾਈਮ ਸਾਡੀ ਜਿਹੜੀ ਬੱਸ ਹੈ ਚੈੱਕ ਹੋ ਸਕਦੀ ਹੈ ਤੇ ਨੰਬਰ 2 ਇਸ ਟਾਈਮ ਜਿਹੜਾ ਗਰਮੀ ਦਾ ਬਹੁਤ ਮੌਸਮ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਗਰ ਅਸੀਂ ਬੱਚਿਆਂ ਨੂੰ ਰਸਤੇ ਵਿੱਚ ਰੋਕ ਕੇ ਚੈੱਕ ਕਰਦੇ ਆਂ ਤੇ ਬੱਸ ਨੂੰ ਚੈੱਕ ਕਰਦੇ ਆਂ ਜੇ ਜਲਦੀ ਤੋਂ ਜਲਦੀ ਵੀ ਕਰੀਏ ਤਾਂ ਵੀ 5-7 ਮਿੰਟ ਜਿਹੜੇ ਆ ਲੱਗ ਜਾਂਦੇ ਪਰ ਉਸ ਟਾਈਮ ਬੱਚਿਆਂ ਨੂੰ ਬਹੁਤ ਗਰਮੀ ਲੱਗਦੀ ਹੈ ਛੋਟੇ ਬੱਚੇ ਹੁੰਦੇ ਆ ਇਸ ਕਰਕੇ ਆਪਾਂ ਇਹਨਾਂ ਨੂੰ ਰਸਤੇ ਵਿੱਚ ਚੈੱਕ ਨਹੀਂ ਕਰਦੇ ਤੇ ਬਾਕੀ ਇਹ ਗੱਲ ਹੈ ਜਿਹੜਾ ਅਸੀਂ ਅੱਜ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਰੇਲਵੇ ਮੰਡੀ ਨੂੰ ਚੈੱਕ ਕੀਤਾ ਇਹਦੇ ਵਿੱਚ ਅਸੀਂ ਸਾਰੀਆਂ ਬੱਸਾਂ ਚੈੱਕ ਕੀਤੀਆਂ ਸਾਨੂੰ ਟ੍ਰੈਫਿਕ ਰੂਲਾਂ ਦੇ ਮੁਤਾਬਕ ਜੋ-ਜੋ ਚੀਜ਼ ਚਾਹੀਦੀ ਹੈ ਜਿਦਾਂ ਫਾਇਰ ਬਗੇਟ ਦਾ ਛੋਟਾ ਬਾਕਸ ਵਗੈਰਾ ਤੇ ਐਮਰਜੈਂਸੀ ਜਿਹੜੀ ਹੈਗੀ ਆ ਫਰਸਟ ایڈ ਕਿਟਾ ਡਰਾਈਵਿੰਗ ਲਾਇਸੈਂਸ ਹੈ ਤੇ ਬੱਸ ਦੇ ਵਿੱਚ ਜਿਦਾਂ ਲੜਕੀਆਂ ਦਾ ਸਕੂਲ ਔਨ ਕਰਕੇ ਕਿ ਲੇਡੀਜ਼ ਨਾਲ ਚਾਹੀਦੀ ਹੈ ਉਹ ਵੀ ਹੈਗੀ ਹੈ ਥੋਰੋਲੀ ਚੈੱਕ ਕੀਤੀ ਔਰ ਜਿੰਨੇ ਡਰਾਈਵਰ ਚੈੱਕ ਕੀਤੇ ਆ ਇਹਨਾਂ ਕੋਲ ਸਕੂਲ ਦੀ ਬੱਸ ਚਲਾਉਣ ਤੋਂ 5-5 ਸਾਲ ਦਾ ਜਿਹੜਾ ਪਹਿਲਾ ਡਰਾਈਵਿੰਗ ਦਾ ਤੋ ਤਜਰਬਾ ਆ ਉਹ ਇਹਨਾਂ ਦੇ ਕੋਲ ਹੈ ਸਾਰੇ ਤਜਰਬੇਕਾਰ ਜਿਹੜੇ ਆ ਬਰਾਬਰ ਸਾਨੂੰ ਬਹੁਤ ਵਧੀਆ ਲੱਗਾ ਇਹਦੇ ਨਾਲ ਨਾਲ ਅਸੀਂ ਸਾਰੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਬਾਣ ਆ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਪਲੀਜ਼ ਜਿਹੜਾ ਸਰਕਾਰੀ ਕੰਨਿਆ ਸਕੈਂਡਰੀ ਸਕੂਲ ਰੇਲਵੇ ਮੰਡੀ ਹੈ ਪਲੀਜ਼ ਇਸ ਚੀਜ਼ ਤੋਂ ਸਾਰੇ ਸਿੱਖੋ ਕਿ ਜਿਹੜੀਆਂ ਤੁਹਾਡੀਆਂ ਬੱਸਾਂ ਉਹਦੇ ਵਿੱਚ ਪ੍ਰੋਪਰ ਫਰਸਟ ایڈ ਕਿਟ ਹੋਵੇ ਹੋਰ ਜੋ ਕੈਮਰੇ ਲੱਗੇ ਆ ਸੀ ਕੈਮਰੇ ਵੀ ਦੇਖਿਆ ਇਹਨਾਂ ਦੇ ਕੈਮਰੇ ਹੈਗੇ ਚਿੱਪ ਵਾਲੇ ਉਹ ਸਾਡੇ ਸਾਹਮਣੇ ਡਰਾਈਵਰ ਨੇ ਸਾਨੂੰ ਚਾਲੂ ਕਰਕੇ ਦਿਖਾਇਆ ਕਿ ਸਾਰਿਆਂ ਜਿਹੜੇ ਸਕੂਲ ਦੇ ਸਕੂਲਾਂ ਦੇ ਹੈਗੇ ਆ ਕੈਮਰੇ ਇਹ ਚੱਲਦੇ ਹੋਣੇ ਚਾਹੀਦੇ ਆ ਫਰਸਟ ایڈ ਕੋਲ ਹੋਣੀ ਚਾਹੀਦੀ ਆ ਨਾਲ ਇਹ ਵੀ ਬੇਨਤੀ ਕੀਤੀ ਆ ਵੀ ਅਗਰ ਕੋਈ ਬੱਚਾ ਅਚਾਨਕ ਕਿਸੇ ਵੇਲੇ ਕੋਈ ਬਿਮਾਰ ਵੀ ਹੋ ਜਾਂਦਾ ਤੇ ਡਰਾਈਵਰ ਤੇ ਕੰਡਕਟਰ ਜਾਂ ਜਿਹੜੀ ਨਾਲ ਇੱਕ ਲੇਡੀ ਦੇ ਬੱਚਿਆਂ ਦੀ ਸਹੂਲਤ ਵਾਸਤੇ ਆ ਉਹ ਕਦੇ ਵੀ ਉਹਨੂੰ ਮੈਡੀਸਿਨ ਜਿਹੜੀ ਆ ਨਹੀਂ ਦੇਣਗੇ ਮੈਡੀਸਿਨ ਜਿਹੜੀ ਦੇਣੀ ਆ ਉਹ ਪੇਰੈਂਟਸ ਨੂੰ ਫੋਨ ਕਰਕੇ ਦੱਸ ਕੇ ਉਹਨਾਂ ਦੀ ਹਾਜ਼ਰੀ ਵਿੱਚ ਬੱਚੇ ਨੂੰ ਜਿਹੜੀ ਆ ਮੈਡੀਸਿਨ ਉਹ ਦਵਾਈ ਜਾਵੇ ਤੇ ਹੋਂ ਹਰ ਤਰ੍ਹਾਂ ਜੋ ਬੱਚਿਆਂ ਨੂੰ ਇਸ ਟਾਈਮ ਜੋ ਸੁੱਖ ਸੁਹੂਲਤਾ ਚਾਹੀਦੀਆਂ ਬਸਾਂ ਦੇ ਵਿੱਚ ਉਹ ਸਾਰੀਆਂ ਸਕੂਲ ਵੱਲੋਂ ਦਿੱਤੀਆਂ ਜਾ ਰਹੀਆਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਸਾਰੇ ਹਿਆਰਪੁਰ ਦੇ ਸਾਰੇ ਪੰਜਾਬ ਦੇ ਜਿਹੜੇ ਸਕੂਲ ਹੈ ਇਹ ਸਕੂਲ ਨੂੰ ਕਾਪੀ ਕਰਕੇ ਤੇ ਜਿਹੜੇ ਟੈਪ ਕਰੂਲ ਹੈ ਉਹਦੀ ਪੜਨਾ ਕਰਨ ਜੀ ਸਰ ਕਿੰਨੀ ਬਸਾਂ ਦੇਖੀ ਜਾਂ ਗਿਆ ਜਿਹੜੇ ਕਿ ਜੀਰਿਆ ਸਿਟਾਉਟ ਜੋ ਉਹ ਬੱਚੇ ਹੋ ਗਏ ਆ ਜਾਂ ਅਟੈਂਡੈਂਸੀ ਉਹਦਾ ਨਾਮ ਜਿੱਦਾਂ ਟੈਪ ਕਰਦੇ ਨੇ ਤੇ ਬੱਚਿਆ ਟੈਪ ਹੋ ਜਾਗਾ ਜੀ ਇਹਦੇ ਆਪਣੇ ਇਹਦੇ ਆਟੋ ਜਿਹੜੇ ਆ ਆਟੋਆਂ ਉੱਪਰ ਯਾਨੀ ਕਿ ਕੀ ਹੋ ਜਾਂਦਾ ਵੱਧ ਬੱਚੇ ਪੁੱਛ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਆਟੋ ਆ ਇਹ ਮੁਤਾਬਕ ਟ੍ਰੈਫਿਕ ਰੂਲ ਇਹ ਬੱਚਿਆਂ ਨੂੰ ਸਕੂਲ ਛੱਡਣ ਜਾਂ ਸਕੂਲ ਤੋਂ ਲੈ ਕੇ ਨਹੀਂ ਜਾ ਸਕਦੇ ਬਾਕੀ ਰਹੀ ਗੱਲ ਕਿ ਓਵਰਲੋਡ ਜਦਾਂ ਬੱਚਿਆਂ ਦੀ 42 ਸੀਟਾਂ ਤੋਂ ਉਹਦੇ ਵਿੱਚ ਵੱਧ ਬੱਚੇ ਬਿਠਾਏ ਆ ਉਹਦੇ ਵਾਸਤੇ ਵੀ ਆਪਾਂ ਪ੍ਰਿੰਸੀਪਲ ਸਰ ਨਾਲ ਗੱਲ ਕਰ ਲਈ ਹੈ ਜਿਨ੍ਹਾਂ ਨੇ ਆਸਵਾਸਨ ਦਿੱਤਾ ਹੈ ਕਿ ਤੁਸੀਂ ਕਹਿੰਦੇ ਜੀ ਮੇਰੇ ਸਕੂਲ ਤੋਂ ਕਦੇ ਵੀ ਤੁਹਾਨੂੰ ਇਹ ਕੰਪਲੇਂਟ ਜਿਹੜੀ ਨਹੀਂ ਆਊਗੀ ਇੱਕ ਦੋ ਸਕੂਲਾਂ ਦੀ ਕੰਪਲੇਂਟ ਆ ਗਈ ਹੈ ਪਲੀਜ਼ ਉਹਨਾਂ ਨੂੰ ਵੀ ਆਪਾਂ ਮਿਲ ਕੇ ਵਾਰਨਿੰਗ ਦੇ ਦਾਂਗੇ ਕਿ ਤੁਸੀਂ ਬੱਚੇ ਨੂੰ ਪ੍ਰੋਪਰ ਉਹਦੀ ਹਾਈਟ ਦੇ ਮੁਤਾਬਕ ਉਹਦੇ ਸਰੀਰ ਦੇ ਵਜੂਦ ਦੇ ਮੁਤਾਬਕ ਉਹਨੂੰ ਬੈਠਣ ਨੂੰ ਸੀਟ ਦਿਓ ਜਿਆਦਾ ਬੱਚੇ ਬਸ ਦੇ ਵਿੱਚ ਨਾ ਮਿਠਾਓ ਤਾਂ ਜੋ ਗਰਮੀ ਦਾ ਮੌਸਮ ਹੋਣ ਕਰਕੇ ਬੱਚਿਆਂ ਨੂੰ ਕੋਈ ਦਿੱਕਤ ਜੜੀ ਨਾ ਆਵੇ ਧੰਨਵਾਦ ਸਰ ਇਹ ਟ੍ਰੈਫਿਕ ਕੋਲ ਕੋਲ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ ਤੁਹਾਡੇ ਕੋਲ ਦੀ ਬੱਸਾਂ ਕੀ ਬਣਾ ਬੱਸ ਨੂੰ ਨਮਸਕਾਰ ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਟ੍ਰੈਫਿਕ ਇੰਚਾਰਜ ਸਹਿਬਾਨ ਸਾਡੇ ਸੁਭਾਸ਼ ਪਗਤ ਜੀ ਅੱਜ ਹਾਜ਼ਰ ਹੋਏ ਨੇ ਔਰ ਜਿਹੜੇ ਸਕੂਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਚਲਾਈਆਂ ਗਈਆਂ ਬੱਸਾਂ ਉਹਨਾਂ ਦੀ ਇਹਨਾਂ ਨੇ ਚੈਕਿੰਗ ਕੀਤੀ ਹੈ ਉਸ ਦੇ ਵਿੱਚ ਸਾਰੇ ਹੀ ਸਾਰੇ ਜਿਹੜੇ ਨਿਯਮ ਅਨੁਸਾਰ ਸਭ ਕੁਝ ਠੀਕ ਪਾਇਆ ਗਿਆ ਉਸ ਦੇ ਲਈ ਮੈਂ ਪਗਤ ਸਾਹਿਬ ਦਾ ਵੀ ਧੰਨਵਾਦ ਵੀ ਕਰਦਾ ਹਾਂ ਕਿਉਂਕਿ ਇਹਨਾਂ ਨੇ ਸਾਨੂੰ ਜਾਗਰੂਕ ਵੀ ਕੀਤਾ ਹੈ ਕਿ ਆ인다 ਕਿਸੇ ਤਰ੍ਹਾਂ ਦੀ ਜੇ ਕਮੀ ਪੇਸ਼ੀ ਹੋਵੇ ਤਾਂ ਅਸੀਂ ਉਸ ਨੂੰ ਬੱਸ ਵਾਲੇ ਨੂੰ ਹੀ ਇਨਸਟਰਕਸ਼ਨ ਦੇ ਸਕਦੇ ਆਂ ਬਾਕੀ ਸਕੂਲ ਸਾਡੇ ਸਕੂਲ ਦੇ ਵਿੱਚ ਬੱਸਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਫਾਇਰ ਐਕਸਟਿੰਗੁਇਸ਼ਰ ਹੈ ਲੇਡੀ اٹੈਂਡੈਂਟ ਵੀ ਨਾਲ ਹੈ ਔਰ ਕਿਸੇ ਵੀ ਤਰ੍ਹਾਂ ਦੀ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਂਦੀ ਸਾਡੇ ਸਕੂਲ ਚ ਲਗਭਗ 5 ਬੱਚਾ ਵੱਖਰੇ ਵੱਖਰੇ ਰੂਟਾਂ ਤੋਂ ਚੱਲ ਰਹੀਆਂ ਨੇ ਤੇ ਉਹ ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਬੱਚਿਆਂ ਨੂੰ ਬੜੀ ਸੇਫਟਲੀ ਸਕੂਲ ਦੇ ਅੰਦਰੋਂ ਵੀ ਲੈ ਕੇ ਜਾਂਦੀਆਂ ਤੇ ਅੰਦਰ ਹੀ ਲੈ ਕੇ ਆਉਂਦੀਆਂ ਸਰ ਸਭ ਸਕੂਲਾਂ ਦੇ ਜਾਂ ਪੇਰੈਂਟਸ ਦੇ ਕੋਈ ਬੱਚੇ ਕੁਝ ਜਿਹੜਾ ਚਾਹੋ ਪੇਰੈਂਟਸ ਲਈ ਜੀ ਇਹੀ ਮੈਸੇਜ ਹੈ ਕੀ ਪੰਜਾਬ ਸਰਕਾਰ ਵੱਲੋਂ ਬਹੁਤ ਸੋਨਾ ਉਪਰਾਲਾ ਆਇਆ ਹੈ ਕਿ ਲੜਕੀਆਂ ਦੇ ਸਕੂਲਾਂ ਦੇ ਲਈ ਸਾਨੂੰ ਉਹਨਾਂ ਨੇ ਬੱਸਾਂ ਦਿੱਤੀਆਂ ਐ ਤੇ ਜਿਸ ਦੇ ਵਿੱਚ ਹਰ ਪੇਰੈਂਟ ਨੂੰ ਚਾਹੀਦਾ ਕਿ ਆਟੋ ਵਗਰਾ ਦਾ ਪ੍ਰਯੋਗ ਛੱਡ ਕੇ ਜਿਵੇਂ ਕਿ ਸਰ ਨੇ ਕਿਹਾ ਹੈ ਬਸ ਦਾ ਸਕੂਲ ਬੱਸ ਦਾ ਪ੍ਰਯੋਗ ਕਰਨ ਸਾਡੇ ਕੋਲ ਜਿਸ ਨਾਲ ਸਟੈਂਸਥ ਵਧੀ ਜਾਏਗੀ ਅਸੀਂ ਉਸ ਹਿਸਾਬ ਨਾਲ ਆਪਣੇ ਡਿਪਾਰਟਮੈਂਟ ਦਾ ਸਹਿਯੋਗ ਲੈ ਕੇ ਅਸੀਂ ਬੱਸਾਂ ਹੋਰ ਵਧਾਵਾਂਗੇ ਥੈਂਕ ਯੂ ਜੀ